ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Sirtaj turban training centre YouTube ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਨਵੇਂ ਵੀਰ ਦਸਤਾਰ ਬੰਨ੍ਹਣਾ ਚਾਹ ਰਹੇ ਨੇ, ਦਸਤਾਰ ਸਹੀ ਤਰੀਕੇ ਨਾਲ ਸਫਾਈ ਨਹੀਂ ਆ ਰਹੀ, ਔਰ ਖਾਸ ਕਰ ਜਿਹੜੇ ਵੀਰ ਦਸਤਾਰ ਵੱਟਾਂ ਵਾਲੀ ਬੰਨ੍ਹਦੇ ਨੇ ਔਰ ਵੱਟ ਪਾਉਣ ਤੋਂ ਬਾਅਦ ਵਿੱਚ ਬਰੀਕ ਵੱਟ ਉਹਨਾਂ ਨੂੰ ਨਹੀਂ ਪਾਉਣੇ ਆਉਂਦੇ, ਉਹਨਾਂ ਦੇ ਲਈ ਅਸੀਂ ਸਪੈਸ਼ਲ ਵੀਡੀਓ ਇਹ ਲੈ ਕੇ ਆਏ ਹਾਂ। ਜਿਹੜੇ ਵੀਰ ਪੱਗ ਦੀ ਪਿੰਨ ਦੇ ਨਾਲ ਵੱਟ ਪਾਉਣਾ ਚਾਹੁੰਦੇ ਨੇ, ਅਸੀਂ ਅੱਜ ਦੱਸਾਂਗੇ ਜੀ ਪੱਗ ਦੀ ਪਿੰਨ ਦੇ ਨਾਲ ਵੱਟ ਅਸੀਂ ਕਿਵੇਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਿੰਨ ਨੂੰ ਇਸ ਤਰੀਕੇ ਫੜਾਂਗੇ। ਉਹ ਜਿਹੜੇ ਸਾਡੇ ਦਸਤਾਰ ਦੇ ਵੱਟ ਨੇ, ਜਿੱਥੇ ਸਾਡੇ ਕੋਲ ਵੱਟ ਨਹੀਂ ਪਏ, ਜਿੱਥੇ ਦਸਤਾਰ ਦੇ ਵੱਟ ਨਹੀਂ ਪਏ ਇਸ ਜਗ੍ਹਾ ਦੇ ਉੱਪਰ ਅਸੀਂ ਸਿਰਫ ਉੱਥੇ ਹੀ ਇਹਦੀ ਵਰਤੋਂ ਕਰਾਂਗੇ। ਜਿੱਥੇ ਵੱਟ ਪਏ ਨੇ ਉੱਥੇ ਅਸੀਂ ਵਰਤੋਂ ਨਹੀਂ ਕਰਾਂਗੇ। ਔਰ ਪਿੰਨ ਨੂੰ ਅਸੀਂ ਸਿੱਧਾ ਨਹੀਂ ਮਾਰਨਾ, ਇੱਦਾਂ ਨਹੀਂ ਮਾਰਨਾ, ਨਹੀਂ ਤਾਂ ਦਸਤਾਰ ਪਾਟਣ ਦਾ ਖਤਰਾ ਕੱਪੜੇ ਦਾ। ਅਸੀਂ ਐਵੇਂ ਫੜ ਕੇ ਪਿੰਨ ਨੂੰ ਅਸੀਂ ਥੋੜ੍ਹਾ ਜਿਹਾ ਟੇਢਾ ਰੱਖਾਂਗੇ। ਦੇਖੋ, ਜਿੱਥੇ ਵੱਟ ਨਹੀਂ ਪਏ ਅਸੀਂ ਉੱਥੇ ਇਹਨੂੰ ਪਿੰਨ ਨੂੰ ਫੇਰਾਂਗੇ। ਦੇਖੋ, ਇੱਥੇ ਵੱਟ ਨਹੀਂ ਪਏ, ਅਸੀਂ ਇੱਥੇ ਪਿੰਨ ਫੇਰਾਂਗੇ। ਦੇਖੋ, ਵੱਟ ਬਣਦੇ ਜਾ ਰਹੇ। ਜਿੱਥੇ ਵੱਟ ਨਹੀਂ ਪਏ ਉੱਥੇ ਅਸੀਂ ਇਹਨੂੰ ਫੇਰਾਂਗੇ। ਇੱਥੇ ਵੱਟ ਨਹੀਂ ਆ, ਅਸੀਂ ਇੱਥੇ ਸਿੱਧੀ ਸਿੱਧੀ ਪਿੰਨ ਫੇਰਾਂਗੇ। ਇੱਥੇ ਨਹੀਂ ਹੈ, ਇੱਥੇ ਫੇਰਾਂਗੇ। ਇੱਥੇ ਵੀ ਵੱਟ ਨਹੀਂ ਬਣਿਆ, ਅਸੀਂ ਇੱਥੇ ਪਿੰਨ ਫੇਰਾਂਗੇ। ਸਿੱਧੀ ਪਿੰਨ ਨਹੀਂ, ਬਿਲਕੁਲ ਸਿੱਧੀ ਨਹੀਂ ਮਾਰਨੀ, ਸਕਿੱਪ ਕਰ ਥੋੜ੍ਹੀ ਟੇਢੀ ਕਰਕੇ ਮਾਰਨੀ ਹੈ। ਇੱਥੇ ਵੱਟ ਨਹੀਂ ਬਣੇ, ਇੱਥੇ ਵੀ ਅਸੀਂ ਪਿੰਨ ਫੇਰਾਂਗੇ। ਫੇਰਦੇ ਜਾਓ, ਵੱਟ ਬਣਦੇ ਜਾਣਗੇ ਬਰੀਕ ਬਰੀਕ ਆਟੋਮੈਟਿਕ। ਦੇਖੋ, ਦੇਖੋ ਜੀ, ਇੱਥੇ ਤੁਸੀਂ ਦੇਖੋਗੇ ਹੁਣ ਵੱਟ ਤੁਹਾਨੂੰ ਬਰੀਕ ਬਰੀਕ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਜਿੱਥੇ ਵੱਟ ਨਹੀਂ ਬਣੇ ਅਸੀਂ ਉੱਥੇ ਪਿੰਨ ਫੇਰਦੇ ਜਾਵਾਂਗੇ। ਦੇਖੋ, ਵੱਟ ਕਾਫੀ ਬਣ ਚੁੱਕੇ ਨੇ। ਸੋ ਇਸ ਤਰੀਕੇ ਦੇ ਟਿਪਸ ਜਾਣਨ ਦੇ ਲਈ ਸਾਡਾ YouTube official account Sirtaj Turban Training Centre subscribe ਕਰੋ ਔਰ ਇੰਸਟਾ ਤੇ ਸਾਨੂੰ ਫੋਲੋ ਕਰੋ Sirtaj Turban Training Centre. Video ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।